ਹਰ ਇੱਕ ਬੰਦਾ ਜਾਣ ਤੋਂ ਪਹਿਲਾਂ ਇੱਕ ਲੈਸਨ ਦੇ ਕੇ ਜਾਂਦਾ ਹੈ ਲਾਈਫ ਦਾ। ਰਘਬੀਰ ਸਿੰਘ ਜੀ ਬੈਂਸ ਅੱਜ ਇਸ ਦੁਨੀਆ ਵਿੱਚ ਨਹੀਂ ਹੈਗੇ। ਮੇਰੇ ਖਿਆਲ ਨਾਲ ਤੁਸੀਂ ਸੀਗੇ ਸ਼ਾਇਦ ਉਹਨਾਂ ਦੇ ਕੋਲ ਅਖੀਰਲੇ ਸਮੇਂ ਦੇ ਵਿੱਚ, ਜੋ ਮੈਨੂੰ ਜਾਣਕਾਰੀ ਤੋਂ ਹਾਸਲ ਹੋਇਆ।
ਜੀ।
ਸੋ ਤੁਸੀਂ ਉਹ ਥੋੜ੍ਹਾ ਜਿਹਾ ਵਾਕਿਆ ਸਾਡੇ ਨਾਲ ਸਾਂਝਾ ਕਰਾਂਗੇ?
ਉਸ ਦਿਨ ਕੁਝ ਗੱਲਾਂ ਬਾਤਾਂ ਅਸੀਂ ਕੀਤੀਆਂ, ਮੈਂ ਬੈਰਾਗ ਵਿੱਚ ਵੀ ਆਇਆ ਤੇ ਥੋੜ੍ਹਾ ਮੈਂ ਮਤਲਬ ਇਮੋਸ਼ਨਲ ਹੋ ਗਿਆ ਤੇ ਮੈਨੂੰ ਗੁੱਸੇ ਵੀ ਹੋਏ ਉਹ। ਕਹਿੰਦੇ ਮੈਨੂੰ ਕੋਈ ਡਰ ਨਹੀਂ ਹੈਗਾ ਵੀ ਇਹ ਦੁਨੀਆ ਨੂੰ ਛੱਡ ਕੇ ਜਾਣ ਦਾ, ਵੀ ਮੈਂ ਜੋ ਵੀ ਚਾਹੁੰਦਾ ਸੀ ਜ਼ਿੰਦਗੀ ਦੇ ਵਿੱਚ ਮੈਂ ਉਹ ਕੀਤਾ ਤੇ I have achieve, ਵੀ ਮੇਰੀ ਜੋ ਖੁਆਇਸ਼ਾਂ ਸੀਗੀਆਂ ਜ਼ਿੰਦਗੀ 'ਚ ਮੈਂ ਸਾਰਾ ਕੁਝ ਉਹ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਅਚੀਵ ਕਰਨ ਦੀ। ਤੇ ਫਿਰ ਮੈਨੂੰ ਉਹ ਲਿਖ ਕੇ ਦੇ ਕੇ ਗਏ ਵੀ truth is higher in this universe and but truthful life is higher than truth. ਵੀ ਅਸੀਂ ਸੁਣਦੇ ਆਏ ਹਾਂ ਸਦੀਆਂ ਤੋਂ ਵੀ ਸੱਚ ਸੰਸਾਰ 'ਚ ਸਭ ਤੋਂ ਵੱਡਾ ਨਾ, ਤੇ ਪਰ ਕਹਿੰਦੇ ਜੇ ਸੱਚ ਤੋਂ ਵੀ ਕੁਝ ਵੱਡਾ ਤੁਹਾਡਾ ਜਿਹੜਾ ਸੱਚਾ ਸੁੱਚਾ ਜੀਵਨ ਹੈ। ਵੀ ਜੇ ਸਿੱਖ ਦੇ ਕੋਲ ਪ੍ਰੈਕਟੀਕਲ ਵੇ ਆਫ ਲਾਈਫ, ਅੱਛਾ ਜੀਵਨ ਨਹੀਂ ਹੈਗਾ, ਤਾਂ ਤੁਸੀਂ ਪੱਗ ਬੰਨ੍ਹ ਲਓ, ਦਾੜ੍ਹੀ ਰੱਖ ਲਓ, PhD ਕਰ ਲਓ, ਕੋਈ ਮਾਇਨੇ ਨਹੀਂ। ਕਿਉਂਕਿ ਸਿੱਖੀ ਤਾਂ ਇੱਕ ਸਵੇਰ ਤੋਂ ਲੈ ਕੇ ਰਾਤ ਤੱਕ ਪ੍ਰੈਕਟੀਕਲ ਵੇ ਆਫ ਲਾਈਫ ਹੈ।